ਕਟਾਈ ਬਾਰੇ ਜਦੋਂ ਵੀ ਗੱਲ ਕਰਦੇ ਆਂਗੇ ਤਾਂ ਅਕਸਰ ਸਵਾਲ ਹੁੰਦੇ ਆ ਕਿ ਕਿਹੜੇ ਬੂਟੇ ਦੀ ਕਟਾਈ ਕਦੋਂ ਹੁੰਦੀ ਆ। ਅੱਜ ਆਪਾਂ ਜਿਹੜਾ ਮੋਟਾ-ਮੋਟਾ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਤੇ ਵੀਡੀਓ ਦੇ ਨਾਲ ਅੰਤ ਤੱਕ ਬਣੇ ਰਹੋ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਫਲਦਾਰ ਬੂਟਿਆਂ ਦੇ ਵਿੱਚ ਕਟਾਈ ਦੀ ਬਹੁਤ ਜ਼ਿਆਦਾ ਅਹਿਮੀਅਤ ਹੁੰਦੀ ਆ। ਪਹਿਲੇ ਤਿੰਨ ਸਾਲ ਲਗਭਗ ਬਹੁਤ ਸਾਰੇ ਬੂਟਿਆਂ ਨੂੰ ਜਿਹੜਾ ਆਪਾਂ ਕਟਾਈ ਦੀ ਮਦਦ ਦੇ ਨਾਲ ਇੱਕ ਚੰਗਾ ਢਾਂਚਾ ਜਿਹੜਾ ਤਿਆਰ ਕਰਨਾ ਹੁੰਦਾ ਗਾ। ਇਹ ਪਹਿਲਾਂ ਆਪਾਂ ਗੱਲ ਕਰ ਲਈਏ ਕਿ ਜਿਹੜੇ ਪੱਤਝੜ ਵਾਲੇ ਬੂਟੇ ਹੈਗੇ, ਯਾਨੀ ਕਿ ਜਿਹਦੇ 'ਚ ਆੜੂ, ਆਲੂ ਬੁਖਾਰਾ, ਨਾਸ਼ਪਤੀ, ਸੇਬ, ਅਨਾਰ, ਅੰਜੀਰ, ਅੰਗੂਰ, ਮੋਟੇ-ਮੋਟੇ ਇਹ ਨੇਗੇ, ਕੁਛ ਕੁ ਹੋਰ ਵੀ ਹੋਣਗੇ ਜਿਹੜੇ ਧਿਆਨ ਦੇ ਵਿੱਚ ਨਹੀਂ ਆਏ ਹੋਣੇ। ਤੇ ਇਹਨਾਂ ਨੂੰ ਤੁਸੀਂ ਜਿਹੜਾ ਕੱਟਣਾ ਗਾ ਉਹ ਕੱਟਣਾ ਜੀ ਦਸੰਬਰ ਤੇ ਜਨਵਰੀ ਦੇ ਮਹੀਨੇ ਦੇ ਵਿੱਚ। ਦਸੰਬਰ ਦੇ ਮਹੀਨੇ ਦੇ ਵਿੱਚ ਸੁੱਕੀਆਂ ਟਾਹਣੀਆਂ ਇਹਨਾਂ ਦੀਆਂ ਲਾਹ ਦੇਣੀਆਂ ਨੇ, ਇੱਕ ਚੰਗੀ ਸ਼ੇਪ ਤਿਆਰ ਕਰਨੀਆਂ ਨੇ। ਲਗਭਗ ਮੇਨ ਤੁਸੀਂ ਤਿੰਨ ਤੋਂ ਚਾਰ ਟਾਹਣੀਆਂ ਚੁਣ ਲੈਣੀਆਂ ਨੇ। ਪਹਿਲਾਂ ਸਿੰਗਲ ਤਣਾ ਰੱਖਣਾ ਥੱਲੇ ਤੋਂ ਤੀਹ ਤੋਂ ਚਾਲੀ ਸੈਂਟੀਮੀਟਰ ਤੱਕ ਤੁਸੀਂ ਜਿਹੜਾ ਸਿੰਗਲ ਤਣਾ ਰੱਖ ਕੇ ਉਸ ਤੋਂ ਬਾਅਦ ਮੋਟੀਆਂ ਤਿੰਨ ਚਾਰ ਟਾਹਣੀਆਂ ਚੁਣ ਕੇ ਉਹਨਾਂ ਦੇ ਉੱਪਰ ਸ਼ੇਪ ਤਿਆਰ ਕਰਨੀ ਹੈਗੀ। ਕਈ ਵਾਰੀ ਆਪਾਂ ਜ਼ਿਆਦਾ ਟਾਹਣੀਆਂ ਰੱਖ ਲੈਂਦੇ ਹਾਂ ਤਾਂ ਉਹ ਸਾਰੀਆਂ ਕਮਜ਼ੋਰੀਆਂ ਰਹਿ ਜਾਂਦੀਆਂ ਨੇ, ਫਲ ਵੀ ਕਮਜ਼ੋਰ ਆਉਂਦਾ ਹੈਗਾ। ਜੇਕਰ ਟਾਹਣੀ ਮੋਟੀ ਹੋਊਗੀ, ਉਹਦੇ ਤੋਂ ਛੋਟੀਆਂ ਟਾਹਣੀਆਂ ਦੇ ਉੱਪਰ ਆਪਾਂ ਜਿਹੜਾ ਫਲ ਲਵਾਂਗੇ ਤਾਂ ਉਹ ਵਧੀਆ ਫਲ ਆਪਾਂ ਨੂੰ ਮਿਲੂਗਾ ਤੇ ਬੂਟੇ ਨੂੰ ਟੁੱਟਣ ਦੀ ਸਮੱਸਿਆ ਜਿਹੜੀ ਕਿ ਜ਼ਿਆਦਾ ਫਲ ਦੇ ਨਾਲ ਆਉਂਦੀ ਹੈਗੀ ਉਹ ਵੀ ਘੱਟ ਆਊਗੀ। ਬਾਕੀ ਨਿੰਬੂ ਜਾਤੀ ਦੀ ਗੱਲ ਕਰ ਲਈਏ, ਇਹ ਵੀ ਉਹੀ ਸਮਾਂ ਗਾ ਦਸੰਬਰ ਜਨਵਰੀ ਦੇ ਵਿੱਚ। ਲਗਭਗ ਹਰ ਬੂਟੇ ਦੀ ਕਟਾਈ ਦਸੰਬਰ ਜਨਵਰੀ ਦੇ ਵਿੱਚ ਹੀ ਹੁੰਦੀ ਹੈ। ਪਰ ਇੱਥੇ ਦੋ ਬੂਟੇ ਇੱਦਾਂ ਦੇ ਆ, ਇੱਕ ਅਮਰੂਦ ਤੇ ਇੱਕ ਬੇਰੀ, ਜਿਨ੍ਹਾਂ ਦੀ ਕਟਾਈ ਅਲੱਗ ਸਮੇਂ ਤੇ ਹੁੰਦੀ ਹੈਗੀ। ਅਮਰੂਦ ਦੀ ਕਟਾਈ ਦਾ ਸਮੇਂ ਦੀ ਗੱਲ ਕਰੀਏ ਤਾਂ ਫਰਵਰੀ ਮਾਰਚ ਤੇ ਜਿਹੜਾ ਅਗਸਤ ਸਤੰਬਰ, ਇਹਨਾਂ ਮਹੀਨਿਆਂ ਦੇ ਵਿੱਚ ਅਮਰੂਦ ਦੀ ਕਟਿੰਗ ਹੁੰਦੀ ਹੈ। ਉਹਦੇ ਬਾਰੇ ਆਪਾਂ ਪਹਿਲਾਂ ਵੀ ਵੀਡੀਓ ਸਾਂਝੀ ਕਰ ਚੁੱਕੇ ਹਾਂ। ਕਈ ਬੰਦੇ ਕੀ ਕਰਦੇ ਆ ਕਿ ਜਨਵਰੀ ਫਰਵਰੀ ਦੇ ਵਿੱਚ ਕਟਿੰਗ ਕਰ ਦਿੰਦੇ ਆ, ਉਧਰੋਂ ਜਿਹੜਾ ਜੁਲਾਈ ਅਗਸਤ ਦੇ ਵਿੱਚ ਕਟਿੰਗ ਕਰ ਦਿੰਦੇ ਆ। ਉਹਦਾ ਮੁੱਖ ਕਾਰਨ ਇਹ ਹੁੰਦਾ ਕਿ ਜਿਹੜਾ ਫਲ ਨੂੰ ਥੋੜ੍ਹਾ ਜਿਹਾ ਅਗੇਤਾ ਪਛੇਤਾ ਕਰਨ ਲਈ ਆਪਾਂ ਕਟਿੰਗ ਦੀ ਮਦਦ ਲੈ ਸਕਦੇ ਆਂਗੇ। ਬਾਕੀ ਵੱਖੋ ਵੱਖਰੇ ਘੋਲ ਜਿਹੜੇ ਕਟਿੰਗ ਤੋਂ ਬਾਅਦ ਛਿੜਕਾਅ ਕਰਨਾ ਹੁੰਦਾ, ਉਹ 'ਚ ਮੁੱਖ ਮਕਸਦ ਇਹ ਹੁੰਦਾ ਕਿ ਆਪਣਾ ਕਿ ਉੱਲੀ ਆਪਣੀ ਜਿਹੜੀ ਕਟਾਈ ਕਰਨ ਤੋਂ ਬਾਅਦ ਨਾ ਲੱਗੇ, ਤੇ ਉੱਲੀ ਨੂੰ ਲੱਗਣ ਤੋਂ ਬਾਅਦ ਬਚਾਉਣ ਲਈ ਆਪਾਂ ਜਿਹੜਾ ਖੱਟੀ ਲੱਸੀ ਦੇ ਵਿੱਚ ਲਗਭਗ ਸੋਲਾਂ ਲੀਟਰ ਵਾਲੀ ਢੋਲੀ ਦੇ ਵਿੱਚ ਇੱਕ ਲੀਟਰ ਖੱਟੀ ਲੱਸੀ ਦਾ ਤੇ ਅੱਧਾ ਕੁ ਚਮਚਾ ਨੀਲੇ ਥੋਥੇ ਦਾ ਮਿਲਾ ਕੇ ਆਪਾਂ ਛਿੜਕਾਅ ਕਰ ਸਕਦੇ ਹਾਂਗੇ। ਉੱਲੀ ਨੂੰ ਰੋਕਣ ਦੇ ਵਿੱਚ ਉਹ ਜਿਹੜਾ ਮਦਦ ਕਰਦਾ ਗਾ। ਬਾਕੀ ਤਾਂ ਜਿਹੜੀ ਜਿਵੇਂ ਕਟਾਈ ਹੈਗੀ ਉਹ ਆਪਾਂ ਦਸੰਬਰ ਜਨਵਰੀ ਦੇ ਵਿੱਚ ਹੀ ਕਰਨੀ ਆ, ਪਰ ਜਿਵੇਂ ਇੱਕ ਤੁਹਾਨੂੰ ਆਹ ਦਿਖਾ ਦਈਏ, ਜਿਵੇਂ ਵਾਟਰ ਸ਼ੂਟਸ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਨੇਗੀਆਂ। ਵਾਟਰ ਸ਼ੂਟਸ ਕੀ ਨੇਗੀਆਂ? ਜਿਵੇਂ ਆਹ ਸ਼ੂਟ ਹੈਗੀ, ਇਹ ਸ਼ੂਟ ਦੇ ਵਿੱਚ ਨਿਸ਼ਾਨੀ ਇਹਦੀ ਇਹ ਹੈ ਕਿ ਇੱਕ ਤਾਂ ਇਹ ਇਸ ਲੋਟ ਤਕੋਨੀ ਹੋਊਗੀ, ਦੂਜਾ ਇਹਦੇ ਉੱਪਰ ਮੋਟੇ ਕੰਡੇ ਹੋਣਗੇ। ਇਹਨੂੰ ਆਪਾਂ ਜੜ ਦੇ ਵਿੱਚੋਂ ਹੀ ਨਾਲ ਦੀ ਨਾਲ ਨਿਕਲਦੇ ਸਾਰ ਤੋੜ ਦੇਣਾ ਗਾ। ਇਹਦੇ ਵਿੱਚ ਆਪਾਂ ਸਮਾਂ ਨਹੀਂ ਦੇਖਣਾ ਵੀ ਹਜੇ ਜਿਹੜਾ ਦਸੰਬਰ ਜਨਵਰੀ ਨਹੀਂ ਆਈ ਤੇ ਆਪਾਂ ਹਜੇ ਨਹੀਂ ਕੱਟਣਾ ਗਾ, ਆਪਾਂ ਇਹਨੂੰ ਨਾਲ ਦੀ ਨਾਲ ਤੋੜ ਦੇਣਾ ਗਾ। ਇਹ ਬੂਟੇ ਲਈ ਨੁਕਸਾਨਦਾਇਕ ਸਾਬਤ ਹੁੰਦੀ ਹੈਗੀ। ਤੇ ਨਿਸ਼ਾਨੀ ਤੁਹਾਨੂੰ ਦਿਖਾ ਦਿੰਦੇ ਹਾਂ ਵਾਟਰ ਸ਼ੂਟ ਦੀ, ਇਹ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਲੰਬੇ ਲੰਬੇ ਕੰਡੇ ਤੇ ਟ੍ਰਾਇੰਗੂਲਰ ਸ਼ੇਪ, ਯਾਨੀ ਕਿ ਤਕੋਨੀ ਸ਼ੇਪ ਦੇ ਵਿੱਚ ਇਹ ਟਾਹਣੀਆਂ ਹੁੰਦੀਆਂ ਨੇ ਜਿਹੜੀਆਂ ਵਾਟਰ ਸ਼ੂਟ ਹੁੰਦੀਆਂ ਨੇਗੀਆਂ। ਤੇ ਇਹਨਾਂ ਨੂੰ ਬਿਲਕੁਲ ਜੜ ਦੇ ਵਿੱਚੋਂ ਆਪਾਂ ਨੂੰ ਜਿਹੜਾ ਕੱਟ ਦੇਣਾ ਚਾਹੀਦਾ ਕਟਰ ਦੀ ਮਦਦ ਦੇ ਨਾਲ। ਜੇਕਰ ਨਿਕਲਦੇ ਸਾਰ ਹੀ ਤੁਸੀਂ ਕੱਟੋਗੇ ਤਾਂ ਹੱਥ ਨਾਲ ਵੀ ਜਿਵੇਂ ਆਪਾਂ ਤੋੜੀਆਂ ਨੇ ਉਵੇਂ ਤੁਸੀਂ ਤੋੜ ਸਕਦੇ ਹੋ। ਬਾਕੀ ਸੁੱਕੀ ਟਾਹਣੀ ਕਿਸੇ ਵੀ ਸਮੇਂ ਜਿਹੜੀ ਕਿਸੇ ਵੀ ਬੂਟੇ ਦੀ ਤੁਸੀਂ ਲਾਹ ਦੇਣੀ ਹੈ, ਤੇ ਲਾਹੁਣ ਤੋਂ ਬਾਅਦ ਉਹੀ ਜ਼ਰੂਰੀ ਕੰਮ ਜਿਹੜਾ ਆਪਾਂ ਪਹਿਲਾਂ ਦੱਸਿਆ ਕਿ ਉੱਲੀ ਨਾਸ਼ਕ ਦੀ ਤੁਸੀਂ ਜਿਹੜਾ ਛਿੜਕਾਅ ਕਰ ਦੇਣਾ। ਬਾਕੀ ਜਿਵੇਂ ਆਪਣੇ ਕੋਲੇ ਹੁਣ ਇੱਧਰ ਇਹ ਸੇਬ ਦਾ ਬੂਟਾ ਹੈਗਾ, ਇਹਦੀ ਕਟਾਈ ਵੀ ਦਸੰਬਰ ਦੇ ਵਿੱਚ ਹੋਊਗੀ। ਸੇਬ ਦੀ ਜਿੰਨੀ ਮੋਟੀ ਟਾਹਣੀ ਦੇ ਨੇੜੇ ਆਪਾਂ ਫਲ ਲਵਾਂਗੇ, ਓਨੇ ਜਿਹੜਾ ਵਧੀਆ ਕੁਆਲਿਟੀ ਦਾ ਫਲ ਮਿਲੂਗਾ। ਜਦੋਂ ਆਪਾਂ ਟਾਹਣੀਆਂ ਨੂੰ ਦੂਰ ਤੱਕ ਲੈ ਜਾਂਦੇ ਹਾਂ, ਮੋਟੀ ਟਾਹਣੀ ਪਿੱਛੇ ਰਹਿ ਜਾਂਦੀ ਹੈ, ਤਾਂ ਉਵੇਂ ਕੁਆਲਿਟੀ ਜਿਹੜੀ ਫਲ ਦੀ ਘਟਦੀ ਜਾਂਦੀ ਹੈਗੀ। ਇਸੇ ਤਰ੍ਹਾਂ ਹੀ ਅੱਗੇ ਆਪਣਾ ਇਹ ਆ ਗਿਆ ਜੀ ਨਾਸ਼ਪਤੀ ਦੀ ਕਿਸਮ ਹੈਗੀ ਪੰਜਾਬ ਨਾਖ। ਇਹ ਵੀ ਜਿਹੜੀ ਕਟਾਈ ਹੈ ਇਹਦੀ ਹੋਣੀ ਹੈਗੀ ਆਪਣੀ ਦਸੰਬਰ ਜਨਵਰੀ ਦੇ ਵਿੱਚ। ਇਹਦੀ ਵੀ ਕਟਾਈ ਪਹਿਲੇ ਤਿੰਨ ਚਾਰ ਸਾਲ ਤਾਂ ਬਹੁਤ ਹੀ ਜ਼ਰੂਰੀ ਹੁੰਦੀ ਹੈਗੀ। ਜੇਕਰ ਆਪਾਂ ਕਟਾਈ ਨਹੀਂ ਕਰਦੇ ਤਾਂ ਜਿਹੜੀਆਂ ਸਪਰਾਂ ਹੁੰਦੀਆਂ ਨੇ, ਇਹਦੀ ਇੱਕ ਸਪਰ ਚੀਜ਼ ਇੱਦਾਂ ਦੀ ਹੁੰਦੀ ਹੈ ਜਿੱਥੋਂ ਕਿ ਬੂਟੇ ਦੇ ਉੱਪਰ ਫਲ ਬਣਨਾ ਹੁੰਦਾ ਹੈਗਾ। ਸਪਰ ਫਾਰਮੇਸ਼ਨ ਯਾਨੀ ਕਿ ਉਹ ਡੋਡੀ ਦਾ ਬਣਨਾ ਸਿਰਫ ਤਾਂ ਹੀ ਸੰਭਵ ਹੁੰਦਾ ਜੇਕਰ ਕਟਾਈ ਕਰਕੇ ਬੂਟੇ ਦੀ ਥੋੜ੍ਹੀ ਜਿਹੀ ਤਾਕਤ ਪਿੱਛੇ ਟਾਹਣੀਆਂ ਦੇ ਵਿੱਚ ਰੋਕੀ ਜਾਵੇ, ਤੇ ਉੱਥੋਂ ਫਿਰ ਫੁੱਲ ਬਣਦਾ ਤੇ ਫੁੱਲ ਦੇ ਉੱਪਰ ਜਿਹੜਾ ਫਲ ਬਣਦਾ ਹੈਗਾ। ਚੰਗਾ ਫਲ ਲੈਣ ਦੇ ਲਈ ਹਰ ਬੂਟੇ ਦੇ ਵਿੱਚ ਜਿਹੜੀ ਕਟਾਈ ਜ਼ਰੂਰੀ ਹੈਗੀ। ਬਾਕੀ ਆਪਾਂ ਮੋਟਾ ਮੋਟਾ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਆਪਾਂ ਕਟਾਈ ਕਰਾਂਗੇ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਜੁੜੇ ਰਹਿਣਾ ਗਾ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ। ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਤੁਸੀਂ ਕਮੈਂਟ ਦੇ ਵਿੱਚ ਛੱਡ ਸਕਦੇ ਹੋ, ਸਾਨੂੰ ਖੁਸ਼ੀ ਹੁੰਦੀ ਹੈ ਜਵਾਬ ਦੇਣ ਦੇ ਵਿੱਚ। ਕਈ ਵਾਰ ਕੁਝ ਵੀਰਾਂ ਦੇ ਜਿਹੜੇ ਕਮੈਂਟ ਦੇ ਜਵਾਬ ਦੇਣ ਤੋਂ ਵਾਂਝੇ ਰਹਿ ਜਾਂਦੇ ਆ, ਉਹਦੇ ਲਈ ਮਾਫੀ ਚਾਹੁੰਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਹਰ ਕਮੈਂਟ ਦਾ ਜਿਹੜਾ ਜਵਾਬ ਦੇ ਸਕੀਏ। ਧੰਨਵਾਦ ਜੀ।